ਇਹ ਗਿੱਜੀਆਂ ਹੋਈਆਂ ਨੇ ਹਰਿਆਣੇ ਵਾਲੀਆਂ ਨੇ, ਪਤਾ ਵਿੱਚ ਪੈਰ ਧਰ ਲਏ, ਆਹ ਵੜ ਗਈ ਵਿੱਚ।
ਸਾਈਡ ਤੋਂ ਦਿਖਾ ਦੇ, ਇਧਰਲੇ ਬੰਨੇ ਦਿਖਾ ਦੇ ਨੇੜੇ ਲਾ ਕੇ। ਉਰੇ ਲੈ ਆ, ਉਰੇ ਇੱਥੇ ਆਹ ਚੀਜ਼ ਤੇ ਮਾਰਦੇ, ਆਹ ਜਾਲ ਤੇ ਮਾਰ। ਉਹੀ ਗੱਲ ਆ ਯਾਰ, ਬਾਕੀ ਜਾਨਵਰ ਸੱਜਣੋਂ
ਇਹ ਤਾਂ ਹਰੇਕ ਹੀ ਦਿੰਦਾ, ਮੇਰੀ 35 ਕਿਲੋ ਦੇ ਦੂਗੀ, ਪਰ 35 ਕਿਲੋ ਦੇ ਘਰ ਬਹੁਤ ਦੂਰ ਹੁੰਦੇ ਨੇ।
ਨਾ। ਉਹੀ ਗੱਲ ਆ ਵੀ ਯਾਰ ਬਾਕੀ ਬਰੀਡ ਕੁਆਲਿਟੀ ਤੇ ਬਾਕੀ ਜਿਹੜੇ ਪਰਖ ਵਾਲੇ ਸੱਜਣ ਨੇ ਉਹ ਜੱਜਮੈਂਟ ਲਾ ਲੈਂਦੇ ਨੇ।
ਹਾਂ ਹਾਂ, ਬਾਕੀ ਹੋਰ ਆ ਬਾਈ ਜਿਹੜੀ 20 ਕਿਲੋ। ਹਾਂ, ਜਿਹੜੀ
ਹਾਂ, ਇਹਦੀ ਬਾਡੀ ਬੂਡੀ ਵਾਲੀ ਵਾਲਾ, ਇਹਦੇ ਕੱਦ ਦਾ ਅੰਦਾਜ਼ਾ ਲਾ ਲਿਓ ਤੁਸੀਂ, ਮਾੜਾ ਮਾੜੀ ਦਿਖੂਗਾ ਤੁਹਾਨੂੰ ਮੈਂ ਇੱਧਰ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਪਹੁੰਚੇ ਆ ਫਿਰ ਸਮਰਾ dairy farm, ਪਿੰਡ ਲੋਹਾਖੇੜਾ, ਨੇੜੇ ਰਹਿ ਜਾਂਦਾ ਧਨੌਲਾ ਮੰਡੀ। ਇਸ ਘਰ ਦੇ ਵਿੱਚੋਂ ਆਪਾਂ ਕਾਫੀ ਵੀਡੀਓ ਪਹਿਲਾਂ ਕਵਰ ਕਰ ਚੁੱਕੇ ਆ ਤੇ ਅੱਜ ਦੀ ਵੀਡੀਓ 'ਚ ਦਿਖਾਵਾਂਗੇ ਮਿਕਸ ਕੰਟੈਂਟ। ਇੱਕ ਤਾਂ ਦਿਖਾਵਾਂਗੇ ਮੋਹਰਾ ਨਸਲ ਦੀਆਂ ਝੋਟੀਆਂ ਤੇ ਇੱਕ ਦਿਖਾਵਾਂਗੇ ਸੱਜਣੋ ਟੌਪ ਕੁਆਲਿਟੀ ਦੀਆਂ ਗਾਵਾਂ HF। 7 ਤੋਂ 8 ਗਾਵਾਂ ਦਿਖਾਵਾਂਗੇ, 12 ਤੋਂ 13 ਦਿਖਾਵਾਂਗੇ ਮੱਝਾਂ, ਟੋਟਲ ਨਾਗਾ 18 ਤੋਂ 20 ਦਿਖਾਵਾਂਗੇ। ਤੇ ਜਿਹੜੇ ਰੇਟ ਨੇ ਤਕਰੀਬਨ ਤਕਰੀਬਨ ਮੱਝਾਂ ਦੇ ਵੀ ਲੱਖ ਤੋਂ ਲਾ ਕੇ 2 ਲੱਖ ਤੱਕ ਦੇ ਨੇ। ਗਾਵਾਂ ਦੇ ਮੇਰਾ ਖਿਆਲ ਆ ਲੱਖ ਤੋਂ ਥੋੜੇ ਅੰਦਰ ਸਟਾਰਟ ਹੋ ਜਾਂਦੇ ਨੇ, ਉਹ ਹੋਣਗੇ 1.30 40 ਤੱਕ ਦੇ। ਬਾਕੀ ਡੀਪਲੀ ਡਿਟੇਲ ਆਪਾਂ ਪੁੱਛਾਂਗੇ ਪ੍ਰਦੀਪ ਤੋਂ। ਪ੍ਰਦੀਪ ਕੋਲੇ ਪਹੁੰਚੇ ਹੋਏ ਆ ਅੱਜ, ਕਿਉਂਕਿ ਗਿਣਤੀ ਜ਼ਿਆਦੇ ਆ ਜਾਨਵਰਾਂ ਦੀ ਸੱਜਣੋ, ਸਾਰੇ ਤੋਰ ਕੇ ਦਿਖਾਏ ਨਹੀਂ ਜਾਣੇ, ਥੋੜੇ ਜਾਨਵਰ ਵਿੱਚੋਂ ਤੋਰ ਕੇ ਦਿਖਾਵਾਂਗੇ ਤੇ ਡਿਟੇਲ ਪੁੱਛਾਂਗੇ ਸਾਰਿਆਂ ਦੀ ਵਾਢੋ ਲਾ। ਤੇ ਆ ਜਾ ਲੈ ਆ ਤਰਸ ਇੱਧਰ ਨੂੰ ਓਏ। ਹੋਰ ਪ੍ਰਦੀਪ ਕੀ ਹਾਲ ਹੈ?
ਬਹੁਤ ਵਧੀਆ ਬਾਈ, ਬਹੁਤ ਵਧੀਆ ਵੀਰੇ, ਕੰਮ ਪਾਰ ਬਹੁਤ ਵਧੀਆ ਵੀਰੇ, ਕਿਰਪਾ ਪਰਮਾਤਮਾ ਦੀ।
ਚੜ੍ਹਦੀ ਕਲਾ। ਹਾਂ, ਕੰਮਕਾਰ ਦਾ ਟੌਪ ਤੇ ਆ ਹਨਾ। ਆ ਕੰਮਕਾਰ ਸਾਰੇ ਸੱਜਣਾ ਦੇ ਟੌਪ ਤੇ ਚੱਲਦਾ ਯਾਰ ਰੁੱਤ ਦੇ ਹਿਸਾਬ ਨਾਲ, ਤੇ ਬਾਕੀ ਚੱਲੇ ਵੀ ਯਾਰ ਹਰੇਕ ਦਾ ਟੌਪ ਤੇ। ਮੈਂ ਇਹੀ ਗੱਲ ਚਾਹੂੰਗਾ। ਲੈ ਇੱਥੋਂ ਕਰ ਲਈਏ ਸ਼ੁਰੂ ਫਿਰ।
ਹਾਂ ਬਾਈ ਕਰੋ।
ਲੈ ਤਰਸ ਇਹ ਤੇ ਮਾਰਦੇ ਹੋਏ ਆ, ਇਹਦੀ ਬਾਡੀ ਬੂਡੀ ਦਿਖਾ ਦੇ, ਇਹ ਤੇ ਮਾਰ ਦੇ ਕੈਮਰਾ, ਇਹਦਾ ਦਿਖਾ ਦੇ ਮਾਰਕਿੰਗ ਮੂਰਕਿੰਗ ਇਹਦੀ ਚੰਗੀ ਆ ਗਾਂ ਦੀ। ਤੇ ਬਾਕੀ ਮੇਨ ਗੱਲ ਆ, ਗਾਂ ਯਾਰ ਕੱਦ ਕਾਠ ਵਾਲੀ ਆ, ਬਾਡੀ ਵਾਲੀ ਗਾਂ। ਸੂਆ ਕਿਹੜਾ ਬਾਈ ਇਹਦਾ?
ਇਹ ਦੂਜਾ ਸੂਆ ਸੂਗੀ ਬਾਈ, ਦੰਦਾਂ ਦੀ ਛਿੱਗੀ ਆ।
ਦੰਦਾਂ 'ਚ ਵੀ ਹੋਊ ਮੇਰਾ ਖਿਆਲ 6 ਦੰਦ।
ਬਾਕੀ ਬਾਈ ਤੈਨੂੰ ਪਤਾ ਬਈ ਮੱਝਾਂ ਦਾ ਕੰਮ ਚੱਲ ਆਪਾਂ ਗਰਮੀ ਵੇਲੇ ਸਟਾਰਟ ਕਰ ਦਿੰਦੇ ਆ, ਗਾਵਾਂ ਤੈਨੂੰ ਪਤਾ ਵੀ ਆਪਾਂ ਸਦਾ ਭਾਰੀ ਕੰਮ ਕਰਦੇ ਆ, ਗਰਮੀ ਸਰਦੀ 12 ਮਹੀਨੇ 30 ਦਿਨ।
ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ ਜੀ।
ਬਾਕੀ ਜਿੱਦਾਂ ਦੇ ਜਾਨਵਰ ਆ ਵੀਰੇ ਆਪਾਂ ਉਹਨੀ ਜਿਹੜੇ ਬੰਦੇ ਚਲੋ ਆਪਣੇ ਕੋਲ ਲੈ ਕੇ ਜਾਂਦੇ ਨੇ ਉਹਨਾਂ ਨੂੰ ਪਤਾ ਹੀ ਆ ਤਕਰੀਬਨ, ਤੇ ਵੀ ਸਾਰੇ ਤਰ੍ਹਾਂ ਦੀ ਆਪਣੇ ਕੋਲੇ ਕੁਆਲਿਟੀ ਆ ਵੀਰੇ।
ਓਏ ਆ ਜਾ ਗੱਗੀ, ਤੋੜ ਦੇ ਗਾਂ ਓਏ। ਅੱਛਾ ਜੀ,
ਹਾਂ, ਝੋਟੀਆਂ ਵੀ ਆਪਣੇ ਕੋਲੇ ਟੌਪ 10 ਨੇ। ਬਾਕੀ 7-8 ਗਾਵਾਂ ਸੇਲ ਹੋ ਗਈਆਂ, 8 ਗਾਵਾਂ ਰਹਿ ਗਈਆਂ ਅੱਜ ਘਰੇ ਆਪਣੇ, ਤੂੰ ਥੋੜਾ ਲੇਟ ਹੋ ਗਿਆ।
ਠੀਕ ਹੈ ਜੀ, ਠੀਕ ਹੈ ਗੱਲ। ਬਾਕੀ ਜੇ ਗੱਲ ਕਰ ਲਈਏ ਯਾਰ, ਰੂਟੀਨ ਦੇ ਵਿੱਚ ਜਾਨਵਰ ਹੁੰਦੇ ਨੇ ਆਪਣੇ ਕੋਲੇ।
ਹਰ ਟਾਈਮ ਬਾਈ ਆਪਣੇ ਕੋਲੇ 20 ਤੋਂ 30 ਜਾਨਵਰ ਹਰ ਟਾਈਮ ਆਪਣੇ ਕੋਲੇ ਮਿਲਣਗੇ, ਜਦੋਂ ਮਰਜ਼ੀ ਕੋਈ ਆ ਜੀ।
ਹਾਂ, ਗਾਂ ਉਹੀ ਗੱਲ ਆ ਸੱਜਣਾ, ਭੁੱਖ ਲੈਂਦੀ ਆ ਦੇਖ ਕੇ ਤੇ ਬਾਕੀ ਲੇਵੇ ਲੂਵੇ ਵਾਲੀ ਬਾਕਮਾਲ ਹੈ।
ਇਹ ਮੰਨ ਕੇ ਚੱਲ ਪਓ ਬਾਈ, ਜਿਹੜਾ ਸਰਦੀਆਂ ਵਾਲਾ ਸਿਸਟਮ ਹੁੰਦਾ ਤਾਂ ਇਹ 40-45 ਕਿਲੋ ਵਾਲੀ ਵੈੜ ਸੀ।
ਠੀਕ ਹੈ ਜੀ,
ਹੁਣ ਵੀ ਜਿਵੇਂ ਥੋੜਾ ਜਿਹਾ ਮੌਸਮ ਦੇ ਹਿਸਾਬ ਨਾਲ ਵੀ 35 ਕਿਲੋ ਦੁੱਧ ਇਹ ਨਾਰਮਲ ਦੇ ਦੂਗੀ। ਇਹਦੇ 12 ਦਿਨ ਬਾਕੀ ਆ। ਮੰਨ ਕੇ ਜਿਹੜਾ ਇਹਦੀ ਅੱਡਰ ਦੀ ਕੁਆਲਿਟੀ ਬਹੁਤ ਜ਼ਿਆਦਾ ਆ, ਜਿੱਦਾਂ ਆਪਾਂ ਕਹਿੰਦੇ ਭਾਰਤ ਦੇ ਨਕਸ਼ੇ ਵਾਲਾ ਸਿਸਟਮ ਇਹਦੇ ਸਾਈਡ ਤੋਂ ਦੇਖਦੇ ਵੀ ਨਾੜਾ ਨੂੜਾ ਬੇਨਸ ਬਹੁਤ ਜ਼ਿਆਦਾ ਆ, ਦੋਨੇ ਪਾਸੇ ਦੇਖ ਲੈ ਅੱਗੇ ਪਿੱਛੇ ਦੀ ਆ।
ਹਾਂਜੀ। ਹਾਂ, ਸਾਈਡ ਤੋਂ ਦਿਖਾ ਦੀ ਦੱਸ ਓਏ, ਅਗਲੇ ਬੰਨਿਓ ਉਹ ਪੀ ਲੈਣ ਦੇ, ਪੂਲ ਚ ਹੀ ਪਿਆ ਦੇ ਪਾਣੀ ਅੱਜ ਤਾਂ। ਸਾਈਡ ਤੋਂ ਦਿਖਾ ਦੇ, ਇਧਰਲੇ ਬੰਨੇ ਦਿਖਾ ਦੇ ਨੇੜੇ ਲਾ ਕੇ।
ਉਰੇ ਲਿਆ, ਉਰੇ ਇੱਥੇ ਆਹ ਚੀਜ਼ ਤੇ ਮਾਰਦੇ, ਆਹ ਜਾਲ ਤੇ ਮਾਰ।
ਮੇਨ ਗੱਲ ਤਾਂ ਆ ਬਾਈ, ਬਰੀਡ ਨੇ ਦੁੱਧ ਦੇਣਾ, ਕਿਸੇ ਨਾ ਤਾਂ ਬੰਦੇ ਦੇ ਕਹਿਣ ਨੇ ਦੁੱਧ ਦੇਣਾ ਵੀ ਇੰਨਾ ਦੇ ਦੂਗੀ। ਜਿਹੜੀ ਜਾਤ ਕੁਆਲਿਟੀ ਹੈ ਪਸ਼ੂ ਦੀ, ਹੁਣ ਅਗਲਾ ਬਰੀਡ ਤੇ ਲੱਖਾਂ ਰੁਪਇਆ ਖਰਚ ਕਰਦਾ ਅੱਜ ਤਾਂ ਹੀ ਕਰਦਾਗਾ।
ਹਾਂ, ਉਹੀ ਗੱਲ ਆ ਯਾਰ, ਬਾਕੀ ਜਾਨਵਰ ਸੱਜਣੋਂ
ਇਹ ਤਾਂ ਹਰੇਕ ਹੀ ਦਿੰਦਾ ਮੇਰੀ 35 ਕਿਲੋ ਦੇ ਦੂਗੀ, ਪਰ 35 ਕਿਲੋ ਦੇ ਘਰ ਬਹੁਤ ਦੂਰ ਹੁੰਦੇ ਨੇ।
ਨਾ ਉਹੀ ਗੱਲ ਆ ਵੀ ਯਾਰ ਬਾਕੀ ਬਰੀਡ ਕੁਆਲਿਟੀ ਤੇ ਬਾਕੀ ਜਿਹੜੇ ਪਰਖ ਵਾਲੇ ਸੱਜਣ ਨੇ ਉਹ ਜੱਜਮੈਂਟ ਲਾ ਲੈਂਦੇ ਨੇ ਬਾਈ।
ਹਾਂ ਹਾਂ, ਬਾਕੀ ਹੋਰ ਆ ਬਾਈ, ਜਿਹੜੀ 20 ਕਿਲੋ, ਹਾਂ ਜਿਹੜੀ 20 ਕਿਲੋ ਵਾਲੀ ਗਾਂ ਉਹ 35 ਕਿਲੋ ਨਹੀਂ ਦਿੰਦੀ, 35 ਕਿਲੋ ਵਾਲੀ ਹੀ ਗਾਂ 35 ਕਿਲੋ ਦੁੱਧ ਦੇਊਗੀ।
ਠੀਕ ਹੈ,
ਹੁਣ ਇਹ ਗਾਂ ਜੇ ਆਪਣੇ ਕੋਲ ਸੂ ਵੀ ਪਵੇ, ਕੋਈ ਗੱਭਣ ਵੀ ਲੈਂਦਾ, ਤਾਂ ਇਹਦੀ ਆਪਾਂ ਗਰੰਟੀ ਦੇਵਾਂਗੇ 35 ਕਿਲੋ ਦੁੱਧ ਦੀ।
ਹਾਂ ਰੁਪਈਆ ਰੁਪਈਏ 'ਚ ਚੱਲੂ।
ਦੇ ਤਾਂ ਰੱਖ ਲੈ, ਨਹੀਂ ਗਾਂ ਵਾਪਸ ਕਰਵਾ ਲਵਾਂਗੇ, ਜਿਹੜੀ ਗੱਲ
ਠੀਕ ਹੈ ਗੱਲ, ਉਹੀ ਗੱਲ ਆ ਸੱਜਣੋ ਵੀ ਰੁਪਈਆ ਜਿਹੜਾ ਰੁਪਈਏ 'ਚ ਹੀ ਚੱਲੂਗਾ, 98 ਬਾਈ 98 'ਚ ਹੀ ਚੱਲੂਗੀ।
ਰੁਪਈਏ 'ਚ ਚੱਲੂ ਬਸ।
ਪੈਸੇ ਇਹਦੇ ਹੁਣ ਕਿੰਨੇ ਲਵਾਂਗੇ?
ਹੁਣ ਬਾਈ ਇਹਦੇ ਜਿਵੇਂ ਆਪਾਂ ਕਹਿ ਦਿੰਨੇ ਆ ਵੀ ਇਹਦੀ ਹਲੇ ਮਾੜੀ ਮਾੜੀ ਸਵੈਲਿੰਗ ਪਾਉਣ ਲੱਗਿਆ, ਹਲੇ ਕੋਈ ਨਹੀਂ, ਬਿਲਕੁਲ ਸੌਫਟ ਆਰਡਰ ਜਿੰਨਾ ਹੈਗਾ, ਅੱਗੇ ਪਿੱਛੇ ਦੇ ਕੁਆਲਿਟੀ ਆ।
ਹਾਂ, ਅਗਲੇ ਬੰਨੇ ਮਾਰ ਦੇ ਹੱਥ ਓਏ।
ਇਧਰ ਨਾੜਾਂ ਵੇਖ ਬਾਈ, ਜਿੱਦਣ ਇਹ ਤਿਆਰ ਹੋਊਗੀ ਅਸਲ ਉਦਣ ਪਤਾ ਲੱਗਦਾ। ਇਹ ਬਰੀਡ ਆ ਬਾਈ, ਦੇਖ ਇਹ ਚ ਕੋਈ ਕ੍ਰਾਸ ਪਾਣ ਨਹੀਂ, ਇਹਦਾ ਸਾਰਾ ਆਪਣੇ ਕੋਲੇ ਬਾਇਓ ਡਾਟਾ ਹੈਗਾ, ਠੀਕ ਆ, ਕਿਹੜੇ ਸੀਮਨ ਦੀ ਆ, ਕਿਹੜਾ ਲੱਗਾ, ਸਾਰਾ ਰਿਕਾਰਡ ਆ।
ਹਾਂ ਹਾਂਜੀ,
ਕੋਈ ਬਾਈ ਲੈਣ ਵਾਲਾ ਆਊਗਾ, ਆਪਾਂ ਉਹ ਮੰਨ ਕੇ ਸਾਰਾ ਉਹਨੂੰ ਦੇ ਦਿਆਂਗੇ।
ਹਾਂ ਪੈਸੇ ਇਹਦੇ ਕਿੰਨੇ ਲਵਾਂਗੇ?
ਇਹਦਾ ਬਾਈ ਜੀ ਜਮਾ ਦੇਣ ਲੈਣ 1,35,000 ਰੁਪਿਆ, 1,35,000 ਰੁਪਇਆ।
ਇਹ ਦੇਵਾਂਗੇ 1,35,000 ਦੀ।
ਕੋਲੇ ਆ ਕੇ ਜਮਾ ਇਹਨੂੰ ਚੈੱਕ ਕਰਕੇ।
ਹਾਂ ਮੈਨੂੰ ਆ ਲੱਗਦਾ ਵੀ ਜਿੰਨੀਆਂ ਦਿਖਾਵਾਂਗੇ ਸਾਰੀਆਂ ਚੋਂ ਮਹਿੰਗੀ ਆ ਇਹ।
ਇੱਕੋ ਹੀ ਗਾਂ ਵੀਰੇ ਉੱਚੇ ਰੇਟ ਦੀ, ਬਾਕੀ ਸਾਰੇ ਤਰ੍ਹਾਂ ਨੇ।
ਹਾਂ ਇਹ ਉੱਚੇ।
ਬਾਕੀ ਜਨ ਬਾਈ ਹੁਣ ਰੁੱਤ ਰੁੱਤ ਦੇ ਮੇਵੇ ਨੇ, ਜਿੱਦਾਂ ਪਹਿਲਾਂ ਸਰਦੀਆਂ ਵੇਲੇ ਇਦਾਂ ਦੀਆਂ ਅਸੀਂ ਆਪ 1.5-1.5 ਲੱਖ ਦੀ ਖਰੀਦ ਕਰੀ ਆ, ਤੂੰ ਦੇਖਦੇ ਹੀ ਰਿਹਾ ਉਦੋਂ।
ਹਾਂਜੀ ਠੀਕ ਹੈ ਗੱਲ। ਹਾਂ ਮੌਕੇ ਮੌਕੇ ਦੇ ਰਾਗ ਨੇ।
ਹਾਂ,
ਤੇ ਹੁਣ ਮਾਰਦੇ ਤਰਸੇ ਤੇ ਅਗਲੇ ਬੰਨੇ ਵੀ ਦਿਖਾ ਦੇ ਲੇਵਾ ਤੇ ਪਛਾਣ ਨੂੰ ਵੀ ਦਿਖਾ ਦੇ, ਅੱਗੇ ਪਿੱਛੇ ਦੇ ਲੇਵੇ ਵਾਲੀ ਗਾਂ ਸੱਜਣੋ।
ਇਹਦਾ ਬਾਈ ਇੱਕ ਹਫ਼ਤਾ ਬਾਕੀ ਆ,
ਸੂਆ ਕਿਹੜਾ ਬਾਈ ਇਹਦਾ?
ਦੰਦਾਂ ਦੀ ਚੌਗੀ ਆ, ਦੂਜਾ ਸੂਆਗਾ ਬਾਈ।
ਅੱਛਾ,
ਹਾਂ, ਤੇ ਮੰਨ ਕੇ ਚੱਲ ਪਾ ਵੀ ਤੂੰ ਹਲੇ ਇਹਦੇ 7 ਦਿਨ ਪੈਂਡਿੰਗ ਆ ਪੂਰੇ। ਦੁੱਧ ਦੇ ਬੱਚੀ ਹੁਣ ਗਰਮੀ ਦੇ ਹਿਸਾਬ ਨਾਲ 32-33 ਕਿਲੋ ਜਮਾ ਨਾਰਮਲ ਦੁੱਧ ਪਾ ਦੂਗੀ,
ਇਹ ਪਾ ਦੂਗੀ 30-32 ਲੀਟਰ ਦਾ ਤੋੜ ਦੇ ਇਹਨੂੰ।
ਨਾਰਮਲ।
ਬਾਕੀ ਸੱਜਣੋ ਉਹੀ ਗੱਲ ਆ ਵੀ ਬਰੀਡ ਕੁਆਲਿਟੀ ਤੁਹਾਨੂੰ ਦੱਸੂਗੀ ਤੇ ਬਾਕੀ ਲੈਣ ਵਾਲੇ ਸੱਜਣ ਯਾਰ ਆਪਦੀ ਸਮਝ ਨਾਲ ਵੀ ਜਾਨਵਰ, ਆਪਦੀ ਸਮਝ ਨਾਲ ਵੀ ਜਾਨਵਰ ਖਰੀਦਣ।
ਅੰਦਰ ਤੋੜ ਦੇ। ਬਰੀਡ ਨੇ ਦੁੱਧ ਦੇਣਾ ਬਾਈ, ਆਪਣੇ ਕਹਿਣ ਨਾਲ ਨਹੀਂ। ਹਾਂ ਬਾਈ, ਜਿਹਨੇ ਲੈਣੀ ਆ ਬਾਈ, ਆਪਾਂ ਤਾਂ ਗੱਲ ਕਹਿੰਦੇ ਆ, ਕਿਤੋਂ ਵੀ ਲੈਂਦਾ ਬਾਈ, ਆਪਣੇ ਕੋਲੋਂ ਲੈਂਦਾ, ਕਿਤੋਂ ਲੈਂਦਾ, ਆਪਦੀ ਤਸੱਲੀ ਨਿਰਪਰਖ ਕੇ ਚੀਜ਼ ਲਓ। ਦੇਖੋ ਪੈਸੇ ਲਾਉਣੇ ਆ ਹਨਾ, ਵੀ ਕੋਈ ਵੀ ਵਪਾਰੀ ਆ, ਬਣਦੀ ਵਪਾਰੀ ਦੇ ਘਰੇ ਵੀ ਨਹੀਂ ਹੁੰਦੀ ਚੀਜ਼।
ਹਾਂ ਮੈਂ ਉਹੀ ਗੱਲ ਕਹਿਣਾ ਯਾਰ, ਤੁਸੀਂ ਮੇਰੇ ਤੇ ਵੀ ਯਕੀਨ ਨਾ ਕਰੋ, ਜਾਨਵਰ ਲਓ, ਜਾਨਵਰ ਲਓ ਬਈ, ਆਪਦੀ ਸਮਝ ਨਾਲ ਲਓ ਜਾਨਵਰ।
ਹਾਂ, ਕਿਸੇ ਤੇ ਵੀ ਨਾ ਕਰੋ ਬਾਈ, ਆਪਦੀ ਤਸੱਲੀ ਕਰੋ।
ਜਿਹੜਾ ਤੁਹਾਨੂੰ ਜਾਨਵਰ ਲੱਗਦਾ ਵੀ ਇਹ ਚ ਬਰੀਡ ਕਰੈਕਟਰ ਹੈਗੇ ਨੇ ਵੀ ਇਹ ਦੁੱਧ ਪਾ ਦੂਗਾ,
ਹਾਂ ਹਾਂ, ਪੈਸੇ ਲਾਉਣੇ ਆ। ਬਾਕੀ ਦੂਜੀ ਗੱਲ ਐ ਹੁੰਦੀ ਆ ਬਾਈ ਹਨਾ, ਇਹ ਸਾਹ ਵਾਲੇ ਜਾਨਵਰ ਨੇ, ਇਹਨਾਂ ਦਾ ਕਿਸੇ ਵੀ ਆਪਾਂ ਵਪਾਰੀ ਦੇ ਘਰੇ ਨਹੀਂ ਬਣਦੀ ਹੈਗੀ।
ਭੈਣ ਦਾ ਬੰਦੇ ਦਾ ਵੀ ਨਹੀਂ ਪਤਾ, ਆਪਾਂ ਵੀ ਜਾਂਦੇ ਜਾਂਦੀ ਮਰ ਜੀਏ।
ਹਾਂ, ਵੀ ਜਦੋਂ ਕੋਈ ਚੀਜ਼ ਆ ਵੀ ਆਪਦੀ ਨਿਰਖ ਪਰਖ ਨਾਲ ਲੈ ਲਓ ਬਾਈ।
ਦਿਖਾ ਦੇ ਵੇ ਕਰਦੇ ਗੱਗੀ ਦੀ ਮੰਗ ਪੂਰੀ ਦਿਖਾ ਦੇ। ਗੱਗੀ ਕਹਿੰਦਾ ਸੀਲ ਆ ਪੂਰੀ ਠੰਡੀ ਜਮਾ ਇਹਨ।
ਚੀਜ਼ ਹੈ ਬਾਈ, ਹਲੇ 7 ਦਿਨ ਪੈਂਡਿੰਗ ਆ, ਉੱਪਰੋਂ ਸਟ੍ਰੇਟ ਦੇਖ ਕਿੰਨੀ ਆ ਹਨਾ। ਦੇਖੋ ਬਾਈ, ਹਰੇਕ ਬੰਦਾ ਕਹਿੰਦਾ ਘੁਮਿਆਰੀ ਵਾਲੇ ਭਾਂਡੇ ਨੂੰ ਸਰੋਂਦੀਆਂ, ਕਹਿੰਦਾ ਹਰੇਕ ਹੀ ਹੁੰਦਾ ਵੀ ਮੇਰੀ ਇੰਨੀ ਚੰਗੀ ਆ, ਪਰ ਆਪਾਂ ਇੱਕ ਗੱਲ ਕਹਿੰਦੇ ਵੀ ਕੋਲੋਂ ਆ ਕੇ ਬਹਿਣਾ ਦੇਖ ਲੈ, ਫੇਰ ਆਪਣੀ ਗਾਂ 'ਚ ਕੋਈ ਫਰਕ ਕੱਢ ਦੇ, ਫਿਰ ਜ਼ਿੰਮੇਵਾਰੀ।
ਹਾਂ ਬਾਕੀ ਬੁੱਧੀਆਂ ਲਾਲ ਸਾਹਿਬ ਨੇ। ਬਾਕੀ ਸੱਜਣੋ ਮੈਨੂੰ ਕਮੈਂਟ ਕਰਕੇ ਵੀ ਦੱਸਿਓ ਤੁਹਾਨੂੰ ਬਾਈ ਦੇ ਜਾਨਵਰ ਲੱਗੇ ਕਿੱਦਾਂ ਦੇ, ਇਹਦਾ ਰੇਟ ਵੀ ਦੱਸ ਦਿਓ।
ਰੇਟ ਬਾਈ ਇਹਦਾ 1,05,000 ਰੁਪਿਆ, ਮਾਨਤਾਨ ਕਰ ਦਿਆਂਗੇ ਮੌਕੇ ਤੇ, ਕੋਈ ਚੱਕਰ ਨਹੀਂ।
ਇਹ ਦੇ ਦਾਂਗੇ 1.5 ਚੋਂ ਕਰ ਦਾਂਗੇ ਮਾਨਤਾਨ।
ਹਾਂ,
ਹੁਣ ਆ ਵੀ ਦਿਖਾ ਦੇ, ਇਹਦਾ ਕੀ ਸੀ ਨਾ?
ਇਹ ਵੀਰੇ 6 ਦੰਦ ਆ, ਦੁੱਧ ਦੰਦਾਂ 'ਚ, ਤੇ ਹਲੇ ਇਹਦੇ 12-13 ਦਿਨ ਪੈਂਡਿੰਗ ਆ।
ਹਾਂਜੀ ਠੀਕ ਹੈ ਜੀ।
ਦੁੱਧ ਵੱਛੀ ਇਹ 30 ਕਿਲੋ ਤੋਂ ਉੱਪਰ ਉੱਪਰ ਵਾਲੇ, 27 ਕਿਲੋ ਦੁੱਧ ਨੇ ਪਲੂਣ ਨੇ ਦਿੱਤਾ। ਅੱਗੇ ਪਿੱਛੇ ਦਾ ਲੇਵਾ, ਹਲੇ ਕੋਈ ਸਵੈਲਿੰਗ ਨਹੀਂ, ਕੁਛ ਨਹੀਂ। ਬਾਕੀ ਸਾਰੇ ਜਾਨਵਰ ਵੀਰੇ ਆਪਣੇ ਕੋਲੇ ਟੌਪ 10 ਨੇ।
ਇਹਦੇ ਰੁਪਈਏ ਕਿੰਨੇ ਲਵਾਂਗੇ ਪ੍ਰਦੀਪ?
ਇਹਦਾ ਬਾਈ 95,000 ਰੁਪਏ ਲੈ ਲਾਂਗੇ।
ਇਹਦਾ ਲਵਾਂਗੇ 95,000।
ਹਾਂ,
ਹੁਣ ਮਾਰਦੇ ਤਰਸਾ ਤੇ ਕੈਮਰਾ ਓਏ। ਇਹਦਾ ਕੀ ਸੀਨਾ?
ਇਹਨੇ ਵੱਛੀ ਨੇ 28 ਕਿਲੋ ਦੁੱਧ ਦਿੱਤਾ ਬਾਈ।
ਹੁਣ ਸੂਆ ਕਿਹੜਾ ਇਹਦਾ?
ਦੂਜਾ ਸੂਆ ਸੂ ਬਾਈ।
ਅੱਛਾ, ਜ਼ਿਆਦਾਤਰ ਜੇ ਗੱਲ ਕਰ ਲਿਆ ਆਪਣੇ ਕੋਲੇ ਪਹਿਲਾ ਦੂਜਾ ਸੂਆ।
ਪਹਿਲਣ ਦੂਜਣ, ਪਹਿਲਣ ਦੂਜਣ।
ਦੰਦਾਂ 'ਚ ਕਿਵੇਂ ਆ ਬਾਈ ਇਹ?
ਦੰਦਾਂ ਦੀ ਛਿੱਗੀ ਹੈ ਬਾਈ।
ਇਹ ਕਿੰਨੇ ਦਿਨ ਕੱਢੂ ਹਜੇ?
ਇਹ ਬਾਈ ਹਫਤਾ ਲੈ ਜੂਗੀ। ਤੇ ਮੰਨ ਕੇ ਦੇ ਬਾਈ, ਪਤਾ ਕਿਉਂ, ਜਿੱਦਾਂ ਹੁਣ ਆਪਾਂ ਨੂੰ ਚਲੋ ਮੂਹਰੋਂ ਜਾਨਵਰ ਮਿਲ ਜਾਂਦਾ, ਉਸ ਹਿਸਾਬ ਨਾਲ ਆਪਾਂ ਅੱਗੇ ਸੇਲ ਕਰਦੇ ਨੇ। ਹੁਣ ਇਹ ਵੱਛੀ ਆ, ਆਪਾਂ ਇਹਦਾ ਕੋਈ ਰੇਟ ਨਹੀਂ ਫਾਲਤੂ ਮੰਗਦੇ ਵੀ ਇਹਦਾ ਲੱਖ ਮੰਗਦੇ ਆ ਕੋਈ ਬਾਈ, 85,000 ਰੁਪਏ ਦੀ ਵੱਛੀ ਦੇ ਦਾਂਗੇ।
ਹਾਂਜੀ।
ਤੇ ਬੰਦਾ ਚਾਹੇ 100 ਕਿਲੋਮੀਟਰ ਤੋਂ ਆ ਜਾਏ, ਆ ਕੇ ਤਸੱਲੀ ਕਰਕੇ ਐਂ ਦੇਖ ਲੇ ਵੀ ਜਾਨਵਰ ਕਿੰਨੀ ਟੌਪ 10 ਵੱਛੀ ਆ।
ਲੈ ਇਹ ਸੱਜਣੋ ਮਿਲੂਗਾ ਨਗੀਨਾ ਤੁਹਾਨੂੰ 85,000 ਚ, 85 ਚ ਮਾਨਤਾਨ ਛੋਟ ਛੱਪਾ, ਆਏ ਗਏ ਸੱਜਣ ਦਾ ਮਾਨਤਾਨ ਪੂਰਾ ਹੋਊਗਾ, ਇਹੀ ਜੀ ਗੱਲ ਨਹੀਂ।
ਜ਼ਰੂਰ ਕਰਾਂਗੇ ਬਾਈ, ਜ਼ਰੂਰ।
ਤੇ ਫੇਸ ਕੁਆਲਿਟੀ ਤੇ ਵੀ ਮਾਰਦੇ ਕੈਮਰਾ, ਇਹਨੂੰ ਕਰ ਦੇਗਾ ਕਿ ਮੂੰਹ ਦਾ। ਆ ਇੱਥੇ ਤੋਂ ਫੇਸ ਕੁਆਲਿਟੀ ਚੈੱਕ ਕਰਾ ਦੇ, ਬਾਡੀ ਬੂਡੀ ਚੈੱਕ ਕਰਾ ਦੇ ਵੱਛੀ ਦੀ। ਇਹ ਮਿਲੂਗੀ ਤੁਹਾਨੂੰ 85,000 ਦੀ। ਇਹ ਆ ਗਈ 4 ਨੰਬਰ ਤੇ, ਨੰਬਰ ਵਾਈਜ਼ ਬਾਈ ਨਾਲ ਕਨੈਕਟ ਕਰ ਲਿਓ। ਹੁਣ ਮਾਰਦੇ ਧਰਸਾ ਗਾਂ ਤੇ, ਵੱਡੇ ਕੱਦ ਵਾਲੀ ਤੇ, 5 ਨੰਬਰ ਵਾਲੀ ਤੇ।
ਇਹ ਬਾਈ ਛਿੱਗੀ ਆ, ਥੋੜੀ ਐਰ ਸ਼ਹਿਰ ਨਾਲ ਕ੍ਰਾਸ ਚ ਆ।
ਅੱਛਾ
ਤੇ ਮੰਨ ਕੇ ਚੱਲ ਪਾ ਵੀ ਇਹਨੇ ਵੱਛੀ ਨੇ 23 ਕਿਲੋ ਦੁੱਧ ਦਿੱਤਾ। ਹੁਣ ਬਾਈ ਦੇਖ ਜਿੱਦਾਂ ਇਹ ਆ, ਹੁਣ ਜਿੱਦਾਂ ਜਿਹੜੀ 30 ਕਿਲੋ ਵਾਲੀ ਉਹ 30 ਕਿਲੋ ਆ, ਇਹ ਵੱਛੀ 25 ਕਿਲੋ ਦੁੱਧ ਦੇਊਗੀ ਬਾਈ।
ਹਾਂਜੀ, ਠੀਕ ਹੈ ਜੀ।
ਥਣ ਗੁੱਲਾ ਬਹੁਤ ਸੋਹਣਾ ਲੱਗਾ, ਇੱਧਰ ਦੀ ਦੇਖ ਲੈ, ਠੰਡੀ ਸੀਲ ਆ, ਚੋਏ ਹੁਣ ਗੱਭਣੀ ਚੋਲਾ।
ਹਾਂ, ਐਂ ਨੀ ਦਿਖਾਈ ਧਰਸ ਓਏ, ਅਗਲੇ ਬੰਨੇ ਦਿਖਾ ਦੇ। ਲੈ ਥਣ ਥਣੌੜ ਸੱਜਣੋ, ਇਹਨੂੰ ਵੀ ਟੌਪ ਦਾ ਲੱਗਿਆ ਥਣ ਥਣੌੜ। ਸਾਰੀਆਂ ਗੱਲ ਕਰ ਲਈਏ ਗਾਵਾਂ ਨੂੰ ਟੌਪ ਕੁਆਲਿਟੀ ਲੱਗੇ ਨੇ, ਮੱਝਾਂ ਨਾਲ ਦੇ ਥਣ ਲੱਗੇ ਨੇ।
ਬਾਕੀ ਬਾਈ ਇਹਦਾ ਦੇਖ, ਇਹਦਾ ਜਮਾ ਵਾਜਬ ਰੇਟ ਆਪਾਂ ਹਨਾ ਵੀ ਜਿੱਦਾਂ ਦੇਖੋ ਵੀ ਲੈਣ ਵਾਲੇ ਨੂੰ ਵੀ ਨਾ ਹੋਵੇ, ਇਹਦਾ ਜਮਾ ਜਾਇਜ਼ ਰੇਟ 75,000 ਰੁਪਏ
ਹਾਂਜੀ ਹਾਂਜੀ ਹਾਂਜੀ। ਅੱਛਾ, ਇਹ ਦੇ ਦਾਂਗੇ 75 ਦੀ।
ਰੇਟ। ਹਾਈਟ ਤੂੰ ਖੁੜ ਜਾ ਕੋਲੇ ਬਾਈ GuRi, ਦੇਖ ਹਾਈਟ ਵੀ ਦੇਖ ਲੈ, ਸਰੀਰ ਪੱਖੋਂ ਦੇਖ ਲੈ,
ਹਾਂ ਲੈ ਹਾਈਟ ਹਾਈਟ ਦਾ ਅੰਦਾਜ਼ਾ ਮੇਰੀ ਹਾਈਟ ਤੋਂ ਲਾ ਲਿਓ, ਕਿਉਂਕਿ ਕੱਦ ਵਿੱਡ ਵਾਲੀ ਗਾਂ ਯਾਰ, ਬਾਡੀ ਵਾਲੀ ਗਾਂ
ਬਨਾਵਟ ਵੀ ਬਹੁਤ ਜ਼ਿਆਦਾ ਚੰਗੀ ਆ ਬਾਈ। ਹੁਣ ਜਿੱਦਾਂ ਆਪਾਂ ਕਹੀਏ ਵੀ ਐਵੇਂ ਆਪਾਂ ਮੰਗ ਲਈਏ ਇਹਦਾ, ਹੁਣ ਆਪਾਂ ਕਹਿੰਦੇ ਇਹਦਾ 90 ਮੰਗਦੇ ਆ, 95, ਉਹ ਗੱਲ ਦਾ ਕੋਈ ਫਾਇਦਾ ਨਹੀਂ ਹੁੰਦਾ।
ਬਣੂ ਬਹੁਤ। ਹਾਂ ਲੈ ਸੱਜਣੋ, ਅੱਜ ਸੇਲ ਵਾਲਾ ਸਿਸਟਮ ਹੀ ਆ ਬਾਈ।
25 ਕਿਲੋ ਦੁੱਧ ਦੇ ਦੂ ਜਮਾ ਠੰਡਾ
ਇਹ ਆ ਗਈ ਗਾਂ ਪੰਜਵੇਂ ਨੰਬਰ ਤੇ।
ਆ। ਵਿੱਚ ਬਾਈ ਕਹਿੰਦੇ ਤੁਸੀਂ ਰੇਟ ਨਹੀਂ ਦੱਸਦੇ, ਚਲੋ ਵਿੱਚ ਬਾਈ ਯਾਰ ਪਤਾ ਕੀ ਆ, ਜ਼ਿਆਦੇ ਉਹ ਲੱਗ ਜਾਂਦੇ ਨੇ ਕਰਨ ਧੱਕਾ।
ਤੇ ਦੱਸ ਦਾ ਨਾ ਰੇਟ ਅੱਜ ਕਰਦਾ ਨੇ ਤਮੰਨਾ ਪੂਰੀ ਰੇਟ ਵਾਲਿਆਂ ਲਈ ਵੀ।
ਹਾਂ, ਇਹਦੇ ਬਾਈ ਜੀ ਮੰਨ ਕੇ ਵੀ 17-18 ਦਿਨ ਪਏ ਨੇ ਹਲੇ।
ਇਹਦਾ ਕੀ ਸੀਨਾ?
ਇਹ ਡੈਨਮਾਰਕ ਦੇ ਸੀਮਨ ਦੀ ਆ, ਦੂਜਾ ਸੂਆ, ਦੰਦਾਂ ਦੀ ਕੰਪਲੀਟ ਆ ਬਾਈ।
ਇਹ ਸੂਆ ਕਿਹੜਾ? ਦੰਦਾਂ ਦੀ ਕੰਪਲੀਟ ਹੈ।
ਹਾਂ, ਦੰਦਾਂ ਦੀ ਬਿਲਕੁਲ ਕੰਪਲੀਟ ਆ।
ਹਾਂ, ਉਹ ਬਾਡੀ ਬੂਡੀ ਸਾਹਮਣੇ ਖੜੀ ਆ।
ਬਹੁਤ ਨਹੀਂ ਦੰਦਾਂ ਤਾਂ ਚਲੋ ਬਾਈ ਕਈ ਵਾਰ ਵੱਡੀ ਵੱਡੀ ਹੁੰਦੀ ਆ ਨਾ।
ਠੀਕ ਆ ਗੱਲ।
ਤੇ ਅੱਗੇ ਪਿੱਛੇ ਇਹਦਾ ਵੀ ਬਾਈ ਲੇਵੇ ਦੀ ਡਿਜ਼ਾਈਨ ਬਹੁਤ ਸੋਹਣੇ ਆ,
ਹਾਂ, ਇਹ ਵੀ ਦਿਖਾ ਦੇ ਤਰਸ, ਬਾਡੀ ਬੂਡੀ ਇਹਦੇ ਵੀ ਥਣ ਥਣ ਦਿਖਾ ਦੇ। ਹਾਂ, ਇਹ ਚ ਵੀ ਢਿੱਲਾਂ ਢੁੱਲਾਂ ਪਈਆਂ, ਹਜੇ ਕੱਢੂ ਦੇਣਾ ਹਨਾ।
ਬਹੁਤ ਜ਼ਿਆਦਾ ਬਾਈ। ਦੁੱਧ ਵੀ ਬਾਈ ਇਹਨੇ ਮੰਨ ਕੇ 28-29 ਕਿਲੋ ਦਿੱਤਾ ਹੈਗਾ ਪਲੂਨ ਨੇ।
ਹਾਂਜੀ,
ਇੱਧਰ ਜਾ ਪੁੱਤ,
ਠੰਡੀ ਵਾਲੀ ਆ।
ਠੰਡੀ ਵਾਲੀ। ਇਹ ਲੇਵੇ ਦੀ ਵੀ ਡਿਜ਼ਾਈਨ ਬਹੁਤ ਸੋਹਣੇ ਆ ਬਾਈ ਇਹਦੇ।
ਹਾਂ, ਇਹਨੂੰ ਤੋੜ ਕੇ ਦਿਖਾ ਦੇ ਗੱਗੀ ਓਏ, ਇਹਨੂੰ ਤੋੜ ਦੇ, ਇਕੱਠੀ ਜੀ ਹੋਈ ਖੜੀ ਆ, ਤੋੜ ਕੇ ਦਿਖਾ ਦੇ, ਲੇਵਾ ਲੂਵਾ ਦਿਖਾ ਦੂਗੀ ਸਮਾਰ ਕੇ।
ਤੋੜ ਦੇ ਮੜੀ ਅੰਦਰ ਬਾਈ,
ਐਂ ਤੋੜ ਦੇ ਅੰਦਰਲੇ ਬੰਨੇ।
ਅੰਦਰ ਹੀ ਤੋੜ ਦੇ। ਚੱਲ ਪੁੱਤ,
ਇਹਦੇ ਪੈਸੇ ਕਿੰਨੇ ਲਵਾਂਗੇ ਫਿਰ?
ਇਹਦਾ ਬਾਈ 85,000 ਰੁਪਏ ਲੈ ਲਾਂਗੇ, ਦੇਣ ਲੈਣ।
ਅੱਛਾ, ਇਹਦਾ ਲਵਾਂਗੇ 85,000।
ਮੋੜ ਲਾ।
ਹਾਂ, ਝੋਲੀ ਝੂਲੀ ਚੰਗੀ ਆ ਹਨਾ।
ਡਰਦੀ ਆ ਅੰਦਰ ਨਾ ਫਰਸ਼ ਤੋਂ ਥੋੜੀਆਂ ਜਿਹੀਆਂ।
ਹਾਂ, ਝੋਲੀ ਝੂਲੀ ਚੰਗੀ ਆ, ਥੋੜਾ ਜਿਹਾ ਤਿਲਕਣ ਤੋਂ ਡਰਦੀਆਂ ਨੇ, ਕਿਉਂਕਿ ਇਹ ਚੀਜ਼ਾਂ ਯਾਰ ਕੱਚੇ ਕੁੱਚੇ 'ਚ ਹੀ ਰੱਖੀਆਂ ਹੁੰਦੀਆਂ ਸੱਜਣਾਂ ਦੀਆਂ ਤਕਰੀਬਨ ਤਕਰੀਬਨ। ਇਹ ਆ ਗਈ ਤੀ ਸੱਜਣੋ 6 ਨੰਬਰ ਵਾਲੀ ਗਾਂ।
ਜਿੰਨਾ ਵੀ ਲੇਵਾ ਲਾਊ ਬਾਈ, ਅੱਗੇ ਪਿੱਛੇ ਦਾ ਲੇਵਾ ਲਾਊ।
ਇਹਦਾ ਕੀ ਸੀਨ ਆ?
ਇਹ ਘਰੇ ਰੱਖੀ ਆ ਬਾਈ।
ਅੱਛਾ, ਇਹ ਘਰੇ ਰੱਖੀ ਆ।
ਇਹ ਘਰੇ ਰੱਖੀ ਹੈਗੀ ਆਪਾਂ, ਥਾਰ ਪਾਰ ਕਰ ਬੱਚੀ ਆ।
ਅੱਛਾ।
ਹਾਂ।
ਹਾਂ, ਜੇ ਇਹਦੇ ਨਾਲ ਦੀ ਚਾਹੀਦੀ ਹੋਈ ਲਿਆ ਦੇਣਗੇ ਬਾਈ ਉਹਦੀ ਹਰਿਆਣੇ ਤੋਂ, ਤੁਸੀਂ ਡਿਮਾਂਡ ਪਾ ਦੇ, ਕੋਈ ਚੱਕਰ ਨਹੀਂ।
ਥਾਰ ਪਾਰ ਕਰਦੀ ਆ ਬਾਈ, ਮੰਨ ਕੇ ਬਹੁਤ ਜ਼ਿਆਦਾ ਸੂਰਤਗੜ੍ਹ ਬਲੱਡ ਲਾਈਨ ਦੀ ਆ, ਇਹ ਊਂ ਨਹੀਂ ਲਈ ਹੋਈ ਆਪਣੀ। ਕਈ ਵਾਰ ਬਾਈ ਕਹਿੰਦੇ ਚਿੱਟੇ ਰੰਗ ਦੀ ਆ।
ਅੱਛਾ ਅੱਛਾ, ਇਹਦਾ ਕੀ ਸੀਨ ਆ?
ਇਹ ਬੱਚੀ ਬਾਈ ਫਸਟ ਟਾਈਮ ਮਰਾ, 1 ਮਹੀਨਾ 5 ਦਿਨ ਪੈਂਡਿੰਗ ਆ, ਤੇ ਜੇ ਕਿਸੇ ਵੀਰ ਨੇ ਲੈਣੀ ਇਹਦਾ ਆਪਾਂ ਰੇਟ ਕਰਾਂਗੇ 100, ਕਿਉਂਕਿ ਕੱਚਾ ਜਾਨਵਰ ਆ।
ਦੰਦਾਂ ਚ ਦੰਦਾਂ ਚਾਰ ਦੰਦ।
ਦੰਦਾਂ ਦੀ ਚੌਕੀ ਆ ਵੀਰ। ਹਾਂਜੀ।
ਲੈ ਆ ਜਾ ਹੁਣ ਆਪਣੇ ਵਾਲੇ ਮਹਿਕਮੇ ਤੇ ਆ ਜਾ ਓਏ, ਅਸੀਂ ਤੇ ਮਾਰਦੇ ਕੈਮਰਾ।
ਇਹ ਬਾਈ ਸਾਰੀਆਂ ਕੱਟੀਆਂ ਅੱਜ ਆਈਆਂ ਆਪਣੇ ਕੋਲੇ ਹਰਿਆਣਿਓਂ, ਤੇ 4-5 ਕ ਸੇਲ ਹੋ ਗਈਆਂ ਇਹਨਾਂ ਚੋਂ।
ਹਾਂਜੀ।
ਤੇ ਇਹ ਕੱਟੀ ਦੇ ਬਾਈ ਦਿਨ ਮੰਨ ਕੇ ਨਾ, ਮੰਨ ਕੇ ਵੀ 10 ਦਿਨ ਪੈਂਡਿੰਗ ਆ, 14 ਕਿਲੋ ਦੁੱਧ ਦਿੱਤਾਗਾ, ਦੰਦਾਂ ਦੀ ਛਿੱਗੀ ਆ।
ਹਾਂਜੀ, ਦੰਦਾਂ ਦੀ 6 ਦੰਦ ਆ, 10 ਦਿਨ ਹਜੇ ਪੈਂਡਿੰਗ ਨੇ।
ਹਾਂਜੀ।
ਲੈ ਬਾਡੀ ਬੂਡੀ ਦੀ ਸੱਜਣੋਂ ਚੰਗੀ ਆ, ਪਿਓਰ ਮੋਹਰਾ ਨਸਲ ਚ ਆ ਗਈ।
ਸਾਰੀ।
ਇਹਦੇ ਕਿੰਨੇ ਪੈਸੇ ਲਵਾਂਗੇ?
ਇਹਦਾ ਬਾਈ ਜਮਾ ਦੇਣ ਲੈਣ ਰੇਟ ਆ ਜਿਹੜਾ ਹਨਾ ਵੀ ਆਪਾਂ ਇਹ ਨਹੀਂ, ਆਪਾਂ ਉਹ ਰੇਟ ਕਰਾਂਗੇ ਵੀ ਦੇਖ ਚਾਹੇ ਬੰਦਾ ਹਰਿਆਣੇ ਜਾ ਕੇ ਵੀ ਉਹ ਕਰ ਲੇ, ਹਰਿਆਣੇ ਉਹ ਵੀ ਨਹੀਂ ਇਹੋ ਜਿਹੀ ਮਿਲੂਗੀ।
ਰੇਟ ਫਿਕਸ ਦੱਸੀ ਜਾ। ਅੱਛਾ, ਹਾਂ, ਲੇਵਾ ਲੂਵਾ ਦਿਖਾ ਦੇ ਤੇ ਤਰਸ ਉੱਤੋਂ ਮੇਨ ਗੱਲ ਆ ਉਹ ਇਹਦੀ ਬਾਡੀ ਬੂਡੀ ਦਿਖਾ ਦੇ, ਫੇਸ ਕੁਆਲਿਟੀ ਵੀ ਦਿਖਾ ਦੇ, ਸਿੰਗਾ ਸੁੰਗਾਂ ਦੀ ਬਣਾਵਟ ਵੀ ਦਿਖਾ ਦੇ ਹਰੇਕ ਪੱਖ ਤੋਂ।
ਵੀਡੀਓ ਦਾ ਹਰੇਕ ਹੀ ਪਾਉਣਾ, ਚਲੋ ਆਪਾਂ ਕਹਿੰਦੇ ਆ ਦੇਖ ਜਿਹੜਾ ਇਹ ਜਮਾ ਜਾਇਜ਼ ਰੇਟ ਮੰਗਾਂਗੇ ਵੀਰੇ, ਚਾਹੇ ਪੂਰਾ ਜਿਵੇਂ ਕਹਿੰਦਾ ਕਿਤੇ ਮਰਜ਼ੀ ਘੁੰਮ ਲੈ, ਨਾ ਉਹ ਰੇਟ 'ਚ ਮਿਲਣੀ ਆ ਨਾ ਮਿਲੇ, ਜਿੱਥੇ ਮਰਜ਼ੀ ਵਗ ਜੇ, ਆਪਣੀ ਚੀਜ਼ ਦੀ ਜ਼ਿੰਮੇਵਾਰੀ ਹੋਊ।
ਇੰਡੀਆ ਘੁੰਮ ਲੈ ਕਹਿਣ ਦਾ ਭਾਵ ਆ। ਇਹਦੇ ਪੈਸੇ ਕਿੰਨੇ ਲਵਾਂਗੇ ਫਿਰ ਉਹਨਾਂ?
1,30,000 ਰੁਪਏ।
ਅੱਛਾ, ਇਹ ਦੇਵਾਂਗੇ 1,30,000 ਦੀ।
ਦੇਖ ਚੀਜ਼ ਆ, ਨਾਲੇ ਰੇਟ ਜਿੱਥੇ ਮਰਜ਼ੀ ਤਸੱਲੀ ਕਰ ਲੈ ਕੋਈ, ਮਾਨਤਾਨ ਕਰਾਂਗੇ ਇੱਕ 30 ਚ ਵੀ, ਐ ਨਹੀਂ ਗੱਲ ਹੈਗੀ।
ਇਹਦੇ ਵੀ ਮਾਰ ਦੇ ਤਰਸ ਓਏ। ਹਾਂ, ਇਹਦੇ ਤੇ ਵੀ ਮਾਰ ਦੇ ਕੈਮਰਾ। ਇਹਦਾ ਕੀ ਸੀਨ ਆ?
ਇਹ ਕੱਟੀ ਵੀ ਦੂਜਾ ਸੂਆ ਸੂੰਦੀ ਆ ਬਾਈ, ਹਫਤਾ ਰਹਿੰਦਾਗਾ, 16 ਕਿਲੋ ਦੁੱਧ ਦਿੱਤਾ ਹੋਇਆ,
ਅੱਛਾ, ਇਹ ਸੂੰਦੀ ਆ ਦੂਜਾ ਸੂਆ। ਇਹਦੇ ਥਣ ਥੁਣ ਦੀ ਕੁਆਲਿਟੀ ਬਾਹਲੀ ਬਾਹਲੀ ਚੰਗੀ ਆ ਹਨਾ।
16 ਕਿਲੋ ਦੁੱਧ ਦਿੱਤਾ ਹੋਇਆ। ਹਾਂ
ਇਹਦੇ ਥਣ ਥੁਣ ਦੀ ਕੁਆਲਿਟੀ ਬਾਹਲੀ ਚੰਗੀ ਆ ਸੱਜਣੋ, ਹਜੇ ਢਿੱਲਾਂ ਢੁੱਲਾਂ ਬਹੁਤ ਨੇ, ਹਜੇ ਕੱਢਦੀ ਆ ਦਿਨ ਮੇਰਾ ਖਿਆਲ ਆ ਇੱਕ ਹਫ਼ਤਾ ਕੱਢ ਦੂਗੀ।
ਹਾਂ, ਹਫਤਾ ਲੈ ਜਾਊ ਬਾਈ। ਹਾਂ,
ਇਹਦੇ ਪੈਸੇ?
ਇਹਦਾ 1.45 ਹੈ ਬਾਈ।
ਦੰਦਾਂ 'ਚ ਕਿਵੇਂ ਆ ਇਹ?
ਦੰਦਾਂ ਦੀ ਬਾਈ ਆਪਾਂ ਚੈੱਕ ਨਹੀਂ ਕਰੀ ਐਵੇਂ ਕਹਿੰਦਾ ਨਾ, ਹੋਊਗੀ ਦੂਜਾ ਸੂਆ ਬਾਈ।
ਅੱਛਾ, ਦੰਦਾਂ ਦੀ ਦੇਖੀ ਨਹੀਂ, 6 ਦੇ ਏੜ ਗੇੜ ਹੋ ਸਕਦੀ ਆ, ਬਾਕੀ ਤੁਸੀਂ ਚੈੱਕ ਕਰ ਲਿਓ।
ਹਾਂ,
ਤੇ ਹੁਣ ਲੈ ਆ ਇਧਰਲੇ ਬੰਦਿਆਂ ਨੂੰ।
ਇਹ ਵੀ ਪਿਓਰ ਛਿੱਗੀ ਆ ਬਾਈ,
ਅੱਛਾ, ਇਹ ਵੀ 6 ਦੰਦ ਹੈ।
ਤੇ ਇਹਦੇ ਕੱਟੀ ਦੇ 12 ਦਿਨ ਰਹਿੰਦੇ ਨੇ, 15 ਕਿਲੋ ਦੁੱਧ ਇਹਨੇ ਪਲੂਣ ਨੇ ਖਾਰਕੀ ਨੇ ਦਿੱਤਾਗਾ।
ਇਹਦੇ ਪੈਸੇ ਫਿਰ?
ਇਹਦਾ ਬਾਈ ਦੇ ਦਾਂਗੇ 1.45 ਦੀ।
1,45,000 ਦੀ।
ਹਾਂਜੀ।
ਆ ਝੋਟੀ।
ਇਹ ਬਾਈ ਜੀ ਸੇਲ ਹੋ ਗਈ, ਫਰੀਦਕੋਟ ਜਾਣੀ ਆ, ਇਹਦਾ ਹੋ ਗਿਆ ਸੌਦਾ। ਆ ਝੋਟੀ ਹੈ ਜਿਹੜੀ, ਇਹ ਝੋਟੀ ਆਪਣੇ ਬਾਈਆਂ ਨੇ ਲਈ ਆ ਮਲੇਰਕੋਟਲੇ ਦਿਆਂ ਨੇ, ਤਿੰਨ ਚਾਰ ਪਹਿਲਾਂ ਬਾਗੀਆਂ ਝੋਟੀਆਂ।
ਅੱਛਾ ਅੱਛਾ
ਇਹ ਕੱਟੀ ਨੇ 16-17 ਕਿਲੋ ਦੁੱਧ ਦਿੱਤਾ ਹੋਇਆ ਬਾਈ ਆਪਣੇ
ਅੱਛਾ, ਗੱਗੀ ਇਹਨੂੰ ਤੋੜ ਕੇ ਦਿਖਾ ਮਾੜਾ ਜਿਹਾ।
ਬਹੁਤ ਅੱਛੀ ਝੋਟੀ ਹੈ।
ਓਏ ਤੋੜ ਦੇ।
ਆਹ ਬੰਦਾ ਆਇਆ ਬਾਈ, ਇਹ ਬੰਦਾ ਬਾਰਡਰ ਤੇ ਰਹਿੰਦਾ।
17 ਕਿਲੋ।
ਇਹ ਬੰਦਾ ਬਾਰਡਰ ਤੇ ਰਹਿੰਦਾ, ਇਹੀ ਜੀ ਗੱਲ ਨਹੀਂ ਹਰਿਆਣੇ ਵਾਲੇ ਤੇ। ਗੱਗੀ ਸਿੰਘ।
17 ਕਿਲੋ ਦੁੱਧ ਦਿੱਤਾ ਹੋਇਆ ਬਾਈ ਇਹਦਾ।
ਅੱਛਾ, ਸੂਆ ਦੂਜਾ ਹਨਾ?
ਓਰੀਜਨਲ। ਚੱਲ ਪੁੱਤਰ, ਚੱਲ ਪੁੱਤ ਚੱਲ।
ਹਾਂ, ਤੋਰ ਦੇ ਗੱਗੀ ਇਹਨੂੰ ਤੋਰ ਦੇ। ਆ ਜਾਨਵਰ ਹਰਿਆਣੇ ਦੇ ਠੰਡੇ ਸੀ ਹੁੰਦੇ ਨੇ ਤੇ ਰਾਤ ਬਰਾਤੇ ਖੁੱਲ ਖਾਲੀ ਜਾਣ ਤਾਂ ਵੀ ਖੜੇ ਰਹਿੰਦੇ ਨੇ ਇੱਕ ਪਾਸੇ, ਸ਼ੋਰ ਨਹੀਂ ਕਰਦੇ ਆਪਣੇ ਵਾਲੇ ਵਾਂਗੂ।
ਇਹ ਸਵੇਰੇ ਆਈਆਂ ਬਾਈ ਸਾਰੀਆਂ ਅੱਜ। ਹਾਂ ਬਾਈ। ਨਹੀਂ ਬਾਈ।
ਉੱਤੋਂ ਦਿਖਾ ਦੇ ਤਰਸ ਬਾਡੀ ਬੂਡੀ ਓਏ।
ਬਰੀਕ ਤੋਂ ਕਿੰਨੀ ਹੈ।
ਆ ਬਾਡੀ ਬੂਡੀ ਦੀ ਵੀ ਚੰਗੀ ਆ। ਤੇ ਮੇਨ ਗੱਲ ਆ ਸੱਜਣੋ, ਸੂਆ ਵੀ ਦੂਜਾ ਯਾਰਾ। ਇੱਥੇ ਤੁਹਾਨੂੰ ਮੱਝਾਂ ਵੀ ਮਿਲਣਗੀਆਂ ਤੇ ਇੱਥੇ ਤੁਹਾਨੂੰ ਗਾਵਾਂ ਵੀ ਮਿਲਣਗੀਆਂ।
ਬਾਕੀ ਬਾਈ ਵੱਡੀ ਗੱਲ ਇਹ ਹੁੰਦੀ ਆ, ਵਿੱਚ ਬਾਈ ਕਹਿੰਦਾ ਯਾਰ ਰੇਟ ਇੰਨਾ, ਰੇਟ ਜ਼ਿਆਦਾ, ਬਾਈ ਕੋਲੋਂ ਆ ਕੇ ਚੀਜ਼ ਦਾ ਪਤਾ ਲੱਗਦਾ, ਪੈਦਾ ਵੀ ਨਹੀਂ ਹੁੰਦੀ ਆਪਣੇ ਘਰੇ।
ਆਹ ਵਾਲੀ ਡਬਲ ਆ ਹਨਾ। ਓਏ ਆ ਜਾ ਉਰਾਂ, ਲਿਆ ਤਰਸ ਤੇ ਮਾਰ ਦੇ ਫਟਾਫਟ ਲਿਆ ਕੇ ਕੈਮਰਾ ਓਏ।
ਕੇਸ਼ਾ ਉਹ ਨਾਲਾ ਪਿਸ਼ਾਬ ਤੇ ਮਾਰ ਦੇ।
ਹਾਂ ਗੱਗੀ, ਇਹਨੂੰ ਵੀ ਤੋੜ ਦੇ ਬੰਨ ਕੇ ਉਹਨੂੰ।
ਇਹਦਾ 25 ਕਿਲੋ ਦੁੱਧ ਦੇ ਦੂ।
ਹਾਂ, ਇਹਦੀ ਬਾਡੀ ਬੂਡੀ ਵਾਲੀ ਵਾਲਾ, ਇਹਦੇ ਕੱਦ ਦਾ ਅੰਦਾਜ਼ਾ ਲਾ ਲਿਓ ਤੁਸੀਂ, ਮਾੜਾ ਮਾੜੀ ਦਿਖੂਗਾ ਤੁਹਾਨੂੰ ਮੈਂ ਇਧਰੋਂ।
ਜਿੱਦਾਂ ਆਪਣੇ ਉਹ ਕੈਲਸ਼ੀਅਮ ਦੇ ਗੇਲਿਆਂ ਦੇ ਫੋਟੋ ਨਹੀਂ ਛਾਪਦੀਆਂ ਜਾਂ ਅੱਗੇ ਆਪਾਂ ਨੂੰ ਮੇਲੇ ਚੋਂ ਮੈਸਾਂ ਮਿਲਦੀਆਂ ਹੁੰਦੀਆਂ, ਇਹਦੀ ਜਮਾ ਮੂੰਹ ਦੀ ਕੁਆਲਿਟੀ ਉਦਾਂ ਦੀ, ਚੈੱਕ ਕਰ ਲੈ ਸਿੰਗ ਵਗੈਰਾ, ਜਿੱਦਾਂ ਆਪਣੇ ਆਪਾਂ ਨੂੰ ਮੁੱਲ ਦੀਆਂ ਮੱਝਾਂ ਦਵਾਉਂਦੇ ਹੁੰਦੇ ਸੀ।
ਹਾਂ, ਉਹਦੇ ਮੇਨ ਗੱਲ ਜਿਵੇਂ ਸਰੀਰ ਐਡਾ ਨਾ ਹਾਥੀ ਜਿੱਡਾ, ਹਲਦੀ ਨਹੀਂ ਹੈਗੀ ਹੈ ਨਾ।
ਠੰਡੀ ਬਾਈ ਯਾਰ, ਕੀ ਯਾਰ ਬਾਈ ਠੰਡੀ, ਇੰਨੀ ਠੰਡੀ ਕਰਮਾਂ ਵਾਲੀ ਕੁਆਲਿਟੀ ਹੈ ਨਾ ਬਾਈ, ਜਾਤ ਤਾਂ ਜਾਤ ਆ।
ਤੋਰੀ ਖੋਲ ਕੇ ਇਹਨੂੰ,
ਆ ਤੋਰ ਰਕੇਸ਼, ਲੈ ਦੇਖੀ ਬਾਈ ਗਾਂ।
ਇਹਨੂੰ ਵੀ ਤੋੜ ਦੇ। ਇਹਦਾ ਸੂਆ ਕਿਹੜਾ?
ਦੂਜਾ ਸੂ ਦੇਖੀ, ਜਿਵੇਂ ਆਪਾਂ ਕਹਿੰਦੇ ਗਾਂ ਨਹੀਂ ਕਹਿੰਦੇ, ਲੈ ਉਸ ਦੇਖ ਦੇ
ਹਾਂ, ਗਾਂ ਵਾਲਾ ਸਿਸਟਮ ਹੈ ਇਹਦਾ। ਤੇ ਮੇਨ ਗੱਲ ਆ ਯਾਰ ਬਾਡੀ ਬੂਡੀ ਵਾਲੀ ਆ, ਉੱਥੇ ਹੋ ਕੇ ਦਿਖਾ ਦੇ ਦਰਸ ਓਏ।
ਤੋਰੀ ਬਰੀਕ ਦੇਖੀ ਬਰੀਕ।
ਇਹ ਇੱਥੋਂ ਇੱਥੋਂ ਦਿਖਾ ਦੇ, ਇਹਦਾ ਲੈ ਲਾਂਗੇ ਸਕਰੀਨਸ਼ਾਟ ਆਪਾਂ ਵਿੱਚੋਂ ਇੱਕ।
ਮੈਂ ਤਾਂ ਚਮਕਦੀ।
ਬਾਡੀ ਬੂਡੀ ਬਹੁਤ ਆ ਗੱਗੀ ਦੀ, ਗਰਦਨ ਗਰਦਨ ਹੀ ਦੀਦੀ ਆ ਪਰਲੇ ਪਾਸਿਓਂ।
ਚੱਲ ਪੁੱਤ ਚੱਲ ਪੁੱਤ ਚੱਲ।
ਦੰਦਾਂ 'ਚ ਤਾਂ ਨਹੀਂ ਪਤਾ ਕੁਛ ਇਹਦਾ।
ਨਹੀਂ ਚੈੱਕ ਨਹੀਂ ਕਰੀ ਬਾਈ।
ਅੱਛਾ,
ਹਾਂ ਕੱਲ ਇਹ ਜੋੜ ਚ ਫਿਰਦੀ ਜਦੋਂ ਲਈ ਆ।
ਹਾਂ, ਇਹ ਆ ਗਈ ਸੱਜਣੋ ਟਰੱਕ ਜਿੱਡੀ ਮੈਸ, ਜਿਵੇਂ ਤੁਹਾਨੂੰ ਮੈਂ ਕਹਿਣਾ ਹੁੰਦਾ।
ਝੋਟੀ ਆ, ਝੋਟੀ ਅਸਲ।
ਆ ਕੱਢੂਗੀ ਦਿਨ ਹਜੇ ਹਨਾ।
ਇਹਨੇ 17 ਕਿਲੋ ਦੁੱਧ ਦਿੱਤਾ GuRi ਪਲੂਣ ਨੇ।
ਅੱਛਾ, ਉੱਤੋਂ ਦਿਖਾ ਦੇ ਤਰਸ, ਥੋੜਾ ਸਲੋ ਹੋ ਜਾ, ਬਾਡੀ ਦਿਖਾ ਦੇ ਸਾਰੀ।
ਤੇ ਮੰਨ ਕੇ ਬਰੀਕ ਪਾਣਾ, ਕੁਆਲਿਟੀ, ਜਾਤ ਨਸਲ ਤਾਂ ਚਲੋ ਜਿੰਨੇ ਵੀ ਆਪਣੇ ਕੋਲੇ ਜਾਨਵਰ ਆ ਸਾਰੇ ਟੌਪ ਕੁਆਲਿਟੀ ਦੀ ਨੇ।
ਨਹੀਂ, ਸਾਰੀਆਂ ਚ ਟੌਪ ਦੀ ਮੈਨੂੰ ਇਹ ਲੱਗੀ।
ਜਿਆਦੇ ਮੰਨ ਕੇ ਉਹੀ ਪੈਸਿਆਂ 'ਚ ਵੀ ਟੌਪ ਹੀ ਆ, ਤੂੰ ਵੀ ਟੌਪ ਆ।
ਹਾਂ ਹਾਂ, ਇਹ ਟੌਪ ਲੱਗੀ ਮੈਨੂੰ। ਤੇ ਮੇਨ ਗੱਲ ਹੁੰਦੀ ਆ ਜਾਨਵਰ ਦਾ ਸੱਜਣੋ ਸੁਭਾਅ, ਸਭ ਤੋਂ ਮੇਨ ਗੱਲ ਹੁੰਦੀ ਆ ਵੀ ਸੁਭਾਅ ਠੰਡਾ ਹੋਵੇ ਜਾਨਵਰ ਦਾ।
ਸੁਭਾਅ ਤਾਂ ਬਾਈ ਇਹ ਕਰਮਾਂ ਵਾਲੀਆਂ ਵੈਸੇ ਠੰਡੀਆਂ ਹੁੰਦੀਆਂ।
ਲੈ ਚੱਲ, ਮੁੜਦੀ ਵੀ ਨਹੀਂ ਗੱਗੀ ਤੋਂ, 18 ਟਾਇਰੇ ਜਿਉ।
ਚੱਲ ਪੁੱਤ ਚੱਲ।
ਇਹਦਾ ਸੂਆ ਦੂਜਾ ਬਾਈ ਹੈ,
ਦੂਜਾ
ਦਿਨ ਕਾ ਇੱਕ ਕੱਢ ਦੂ ਤੇਰੇ ਹਿਸਾਬ ਨਾਲ?
ਇਹ 12-13 ਦਿਨ ਨਹੀਂ ਸੂੰਦੀ ਬਾਈ ਹਲੇ।
ਅੱਛਾ, 12 13 ਦਿਨ ਕੱਢ ਦੂ ਹਨਾ।
ਹਲੇ ਤੱਕ ਕੋਈ 22-23 ਵੀ ਨਹੀਂ, ਬਿਲਕੁਲ ਗੂੰਦ ਮਾਰਦੇ ਨੀਚੋਂ।
ਹਾਂ, ਪੈਸੇ ਇਹਦੇ ਕਿੰਨੇ ਲਵਾਂਗੇ?
ਬਾਈ ਦਾ ਫੋਨ ਤੇ ਕਰ ਲਾਂਗੇ ਯਾਰ, ਕਈ ਵਾਰ ਕੋਈ ਵੇਚਣ ਵਾਲਾ ਸ਼ੌਂਕੀ ਲੈ ਲੈਂਦਾ ਹੁੰਦਾ।
ਅੱਛਾ, ਇਹਦਾ ਬਾਹਲਾ ਵੱਡਾ ਤਾਂ ਨਹੀਂ ਧਰਦੇ ਪੱਥਰ ਕਿਤੇ ਆਪਣੇ ਸੱਜਣ ਡਰ ਜਾਣ ਕਿਤੇ ਵੀ 4-5 ਲੱਖ ਵਾਲਾ ਕੰਮ ਹੋਵੇ।
ਨਹੀਂ ਜ਼ਿਆਦੇ ਨਹੀਂ, ਜ਼ਿਆਦੇ ਨਹੀਂ ਸੱਜਣਾ ਪੱਥਰ ਧਰਦੇ। ਸੱਜਣਾ ਆਪਾਂ ਊਂ ਨਹੀਂ ਕਹਿੰਦੇ ਹੁੰਦੇ, ਜਿਹੜੀ ਚੀਜ਼ ਆਪਣੀ ਹੁੰਦੀ ਆ ਆਪਾਂ ਉਹ ਕਹਿੰਦੇ ਹੁੰਦੇ ਆ। ਹੁਣ ਮੈਂ ਤੈਨੂੰ ਟਾਈਮ ਹੈ ਨਹੀਂਗਾ 4 ਦਿਨ, ਤੇ ਹੁਣ ਆਪਾਂ ਚਵਾਈ ਕਰਾਉਣੀ ਆ ਆਪਣੀਆਂ ਜਿਹੜੀਆਂ ਮੱਝਾਂ ਨੇੜੇ ਨੇੜੇ ਦਿੱਤੀਆਂ ਹੋਈਆਂ ਨੇ।
ਠੀਕ ਹੈ ਗੱਲ, ਪੰਜਾਂ ਚਾਰਾਂ ਦਿਨਾਂ ਤੱਕ ਕਰਾ ਦਾਂਗੇ।
ਵੀ ਅਗਲਾ ਕਹਿ ਦਿੰਦਾ ਨਾ, ਕਹਿ ਦਿੰਦਾ ਹਰੇਕ ਮੇਰੀ ਨੇ 15, ਮੇਰੀ ਨੇ 16, ਮੇਰੀ ਨੇ 20, ਤੇ ਆਪਾਂ ਲੈ ਮਿਲ ਕੇ ਕਰਾਉਣੀ ਆ 21 ਕਿਲੋ ਤੋਂ ਉੱਪਰ ਪਲੱਸ ਦੁੱਧ ਦੀ, ਜਿਹੜੀਆਂ ਆਪਣੀ ਉਰੇ ਦਿੱਤੀਆਂ ਹੋਈਆਂ ਨੇ ਹੁਣ।
ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਆ। ਆਪਣੇ ਦੂਰ ਨੇੜੇ ਕਿਤੇ ਆਪਣੇ ਏਰੀਏ 'ਚ।
ਹਾਂ ਆਪਣੇ ਨੇੜੇ ਤੇੜੇ ਤੇ ਇੱਕ ਆਪਣਾ ਮਿੱਤਰਾ ਕਈ ਵਾਰ ਕਿਸੇ ਨੂੰ ਕੋਈ ਵਹਿਮ ਹੋਵੇ ਤਸੱਲੀ ਕਰ ਸਕਦਾ। ਆਪਣਾ ਮਿੱਤਰਾ ਮੁੰਡਾ ਭੀਖੀ ਕੋਲੇ ਕੋਟੜਾ ਪਿੰਡ ਆ ਮਣਾ, ਉਹਦੇ ਕੋਲੇ, ਹਾਂ, ਉਹਦੇ ਕੋਲ ਮਈਆਂ ਆਪਣੀਆਂ ਨੇ ਬਹੁਤ ਬੰਦੇ।
ਹਾਂ, ਡੱਲੇ ਵਾਲੇ ਆਮਨੇ ਵਰਗਾ ਮੁੰਡਾ ਜਿਹੜਾ।
ਇੱਕ ਸਪੈਸ਼ਲ ਮੈਂ ਆਪਣਾ ਵੀਰ ਭੈਣੀ ਬਾਗੇ ਦਾ, ਉਹਨੇ ਕਿਹਾ ਸੀ, ਕਹਿੰਦਾ ਬਈ ਪੈਸੇ ਜਿੰਨੇ ਕਮੇਗਾ ਓਨੇ ਦਾ, ਪਰ ਮੈਂ ਮੇਰੀ ਤਸੱਲੀ ਵਾਲੀ ਮਿਲ ਜੇ।
ਠੀਕ ਹੈ ਜੀ।
ਹੁਣ ਉਹਦੇ ਘਰੇ ਆਪਾਂ ਲੈ ਮਿਲ ਕੇ ਕਰਾਉਣੀ ਆ ਇੱਕ ਦਿਨ, ਜਿੱਦਣ ਤੂੰ ਫ੍ਰੀ ਹੋਇਆ।
ਅੱਛਾ, ਠੀਕ ਆ ਗੱਲ।
21 ਕਿਲੋ ਦੁੱਧ ਰੈਡੀ ਆ।
ਲੈ ਸੱਜਣੋ, ਆਪਾਂ ਲੈ ਮਿਲਕਿੰਗ ਵੀ ਕਰਵਾਵਾਂਗੇ ਤੇ ਆ ਜਾ, ਦੋ ਰਹਿ ਗਈਆਂ ਤਰਸ ਉਧਰਲੇ।
ਦੋ ਝੋਟੀਆਂ ਉਧਰ ਹੋਰ ਖੜੀਆਂ ਨੇ, ਸੂਈਆਂ ਸਵਾਈਆਂ ਦਿਖਾ ਦਿੰਦੇ ਆ।
ਲੈ ਹੁਣ ਆਹ ਝੋਟੀ ਤੇ ਮਾਰ ਦੇ ਤਰਸ ਕੈਮਰਾ, ਇਹਦੀ ਕੀ ਗੱਲ?
ਇਹ ਦੋਨੇ ਕੱਟੀਆਂ ਪਲੂਣਾ ਨੇ ਬਾਈ, ਇੱਕ ਉਹ ਇੱਕ ਇਹ ਆ।
ਅੱਛਾ,
ਇਹ ਮੰਨ ਕੇ ਕੱਲ ਦੀ ਸੂਈ ਆ, ਸਵੇਰੇ ਖਾਲੀ ਕਰੀ ਆਪਾਂ। ਬੱਚਾ ਇਹਦਾ ਦੇਖ ਕੱਟਾ ਬਾਈ, ਸਵੇਰੇ ਖਾਲੀ ਕਰੀ ਆ ਦੁੱਧ ਕੱਟੀ।
ਬੱਚਾ ਕੀ ਆ ਨਾਲ ਇਹਦੇ? ਹਾਂ, ਨਾਲ ਇਹਦੇ ਹੈਗਾ ਸਾਨ।
ਹਾਂ ਬਾਈ, ਦੁੱਧ ਬਾਈ 14 ਕਿਲੋ ਦੇ ਦੂ ਕੱਟੀ ਇਹ ਪਹਿਲਣੀ। ਬਹੁਤ ਜ਼ਿਆਦਾ ਸਫਾਈ ਆ ਦੇਖ ਲੇਵੇ ਦੀ, ਚਵਾਈ ਚੂਈ ਬਹੁਤ।
ਦੰਦਾਂ 'ਚ ਕਿਵੇਂ ਆ ਇਹ?
ਦੰਦਾਂ ਦੀ ਚੋਗੀ ਆ।
ਦੰਦਾਂ 'ਚ ਹੈਗੀ ਆ ਚਾਰ ਦੰਦ।
ਹਾਂ,
ਹਾਂ, ਉਹ ਚੌੜ ਜੀ ਕਰਦੀ ਆ ਹਨਾ।
ਚੌੜ ਜੀ ਬਾਈ, ਫਿਰ ਤੈਨੂੰ ਪਤਾ ਨਿਆਣੇ ਵਾਲੇ ਬੱਚੇ।
ਨਿਆਣੇ ਵਾਲਾ ਦਿਮਾਗ ਆ ਹਜੇ, ਨਿਆਣੇ ਵਾਲਾ ਦਿਮਾਗ ਆ ਇਹਦਾ ਹਜੇ।
ਹਾਂ, ਤੇ ਚਵਾਈ ਚੂਈ ਦੀ ਬਹੁਤ ਜ਼ਿਆਦਾ ਸਾਫ ਸੁਥਰੀ ਆ।
ਠੀਕ ਹੈ ਜੀ।
ਹਾਂ, ਇਹ ਬਾਈ ਆਪਾਂ 1.25 ਲੱਖ ਦੀ ਦੇ ਦਾਂਗੇ।
ਇਹ ਦੇ ਦਾਂਗੇ 1,25,000।
ਹਾਂ ਵੀ ਬਾਕੀ ਜਿਹੜੀ ਬਾਈ ਜਿਹਨੇ ਵੀ ਲੈਣੀ ਆ।
ਸੂਈ ਕਦੋਂ ਆ ਇਹ?
ਇਹ ਕੱਲ ਸੂਈ ਸੀ ਬਾਈ, ਸਵੇਰੇ ਖਾਲੀ ਕਰੇ, ਸਾਰੇ ਬੋਲੇ ਚੋਂ ਖਾਲੀ ਆ।
ਠੀਕ ਹੈ ਗੱਲ।
ਹਾਂ,
ਆ ਜਾ ਤਰਸ, ਇੱਧਰ ਲਿਆ ਹੁਣ। ਆ ਬੱਚੀ ਦੋ ਵਾਰੀ ਮਿਲ ਗਈ ਸਾਨੂੰ ਅੱਜ, ਇਹ ਵੇਚਣੀ ਪਊ ਤੈਨੂੰ ਹੈ।
ਨਹੀਂ ਵੇਚਦੇ। ਇਹ ਕੱਟੀ ਬਾਈ ਸਾਰੀ ਬੋਲੀ ਚੋਂ ਖਾਲੀ ਆ, ਮੰਗਰੇ ਦੇ ਕੱਟੀ ਆ। ਅੱਜ ਇਹਨੂੰ ਤੀਜਾ ਦਿਨ ਆ ਸੂਈ ਨੂੰ, ਤੇ ਇਹ ਚੌਗੀ ਆ ਦੰਦਾਂ ਦੀ, ਤੇ ਮੰਨ ਕੇ ਵੀ ਖਾਲੀ ਹੁੰਦੀ ਦਾ ਤੀਸਰੇ ਦਿਨ ਜਮਾ।
ਹਾਂਜੀ,
ਜੇ ਕੋਈ ਬਾਈ ਤਸੱਲੀ ਕਰਕੇ ਚਾਹੇ 4 ਟਾਈਮ ਚੋਲੇ ਜਮਾ। ਅੱਜ ਆਈਆਂ ਸੀ ਆਪਣੇ ਕੋਲੇ 10 ਵਜੇ ਉਤਰੀਆਂ ਘਰੇ ਇਹ, ਉਹਦੇ ਕਰਕੇ ਚਵਾਈ ਲੇਟ ਹੋਈ ਹੋਈ ਆ।
ਠੀਕ ਹੈ ਜੀ।
9 ਕਿਲੋ ਜਮਾ ਬੋਲਾ ਰੈਡੀ ਆ, ਚਾਹੇ ਕੋਈ ਫੋਨ ਤੇ ਲੈਂਦਾ ਚਾਹੇ ਤਸੱਲੀ ਕਰ ਲੈ, ਤੀਸਰੇ ਦਿਨ ਖਾਲੀ ਹੁੰਦੇ ਜਮਾ ਜਮਾ।
9 ਕਿਲੋ ਰੈਡੀ ਆ। ਫਿਰ 9 ਦੇ ਹਿਸਾਬ ਨਾਲ ਤਾਂ ਇਹਨੂੰ 15 ਦੇ ਗੇੜ ਪਾਉਣਾ ਚਾਹੀਦਾ, 14 15 ਕਿਲੋ।
14 ਕਿਲੋ ਦੁੱਧ ਬਰਫ ਵਰਗਾ ਜਮਾ ਖੁੱਲਾ ਦੂ ਬਾਈ।
ਇਹਦੀ ਕੱਟੀ ਵੀ ਦਿਖਾ ਦੇ ਦਰਸ਼ਕ ਨੂੰ, ਕੱਟੀ ਤੇ ਵੀ ਮਾਰ ਦੇ ਕੈਮਰਾ, ਕਿਉਂਕਿ
ਕੱਟੀ ਬਹੁਤ ਟੌਪ ਦੀ ਆ। ਮੰਨ ਕੇ ਚੱਲ ਪਾ ਵੀ ਕਹਿਣ ਦਾ ਨਹੀਂ ਹੈਗਾ, ਜੇ ਕੋਈ ਆ ਜੇ, ਜੇ 9 ਤੋਂ ਘਟ ਗਿਆ ਤਾਂ 1 ਰੁਪਿਆ ਨਹੀਂ ਲੈਂਦੇ ਕੱਟੀ ਦਾ। ਹੋਰ
ਸੱਜਣ ਵਿੱਚ ਕੱਟੀ ਦੇ ਵੀ ਸ਼ੌਕੀਨ ਹੁੰਦੇ ਨੇ, ਕੱਟੀ ਵੀ ਦਿਖਾ ਦੇ ਸਮਾਰ ਕੇ।
ਬਾਹਲੀ ਚੰਗੀ ਆ ਬਾਈ ਕੱਟੀ, ਵੱਡੀ ਦੇਖ, ਐ ਲੱਗਦਾ ਕੁਝ ਮਹੀਨੇ ਦੀ ਹੁੰਦੀ, ਐਡੀ ਹਾਈਟ ਆ।
ਆ ਕੱਟੀ ਵੀ ਸੱਜਣੋਂ ਨਾਲ ਇਹਦੇ ਚੰਗੀ ਆ ਤੇ ਆਪ ਹੈਗੀ ਆ ਚਾਰ ਦੰਦ, ਸੂਆ ਪਹਿਲਾ, ਤਿੰਨਾਂ ਦਿਨਾਂ ਦੀ ਸੂਈ, ਥੱਲੇ 9 ਕਿਲੋ।
ਹਾਂ, ਇਹ ਕੱਟੀ ਆਪਾਂ ਦੇ ਦਾਂਗੇ 1,20,000 ਦੀ ਕੱਟੀ ਦੇ ਦਾਂਗੇ, ਜਮਾ ਜਾਇਜ਼ ਰੇਟ।
ਇਹ ਦੇ ਦਾਂਗੇ 1.20 ਦੀ। ਲੈ ਸੱਜਣੋ, ਇਹ ਕੱਟੀ ਮਿਲੂ 1,20,000 ਦੀ। ਲੈ ਖੋਲ ਕੇ ਤੋਰ ਦੇ ਇਹਨੂੰ, ਦਿਖਾਈ ਤੋਰ ਕੇ ਇਹਨੂੰ, ਤੋਰ ਦੇ 1.20 ਵਾਲੀ ਨੂੰ।
ਇਹ ਚਵਾਈ ਥੋੜੀ ਜਿਹੀ ਨਾ ਜਿਵੇਂ 10 ਵਜੇ ਹੋਈ ਕਰਕੇ ਲੇਟ ਆ ਇਹਦਾ, ਜਿੱਦਾਂ ਮੰਨ ਕੇ ਅੱਡਰ ਦੀ ਜਮਾ ਤਿਆਰ ਮਿਲੂ।
ਬਾ 9 ਕਿਲੋ ਮਿਲੂਗਾ, ਬਾ ਕੋਈ ਚੱਕਰ ਨੀ।
ਜੇ 8.5 ਰਹਿ ਗਿਆ 100 ਨਹੀਂ ਲੈਂਦੇ।
ਲੈ 9 ਕਿਲੋ ਇਹਦੇ ਥੱਲੇ ਹਾਜ਼ਰ ਆ, ਦੰਦਾਂ 'ਚ ਹੈਗੀ ਆ ਚਾਰ ਦੰਦ ਤੇ ਸੂਆ ਹੈਗੀ ਆ ਪਹਿਲਾ।
ਪਾਣੀ ਪਿਆ ਉੱਥੇ, ਉੱਥੇ ਪਿਆ।
ਖਿੱਚ ਲਾ ਮਾੜਾ ਜਾ,
ਬੱਚੇ ਦਾ ਕਰਦੀ ਆ ਨਾ ਪਹਿਲਾਂ ਨਾ ਕੱਟੀਆਂ ਕਰਕੇ ਪਾਣੀ ਚਲਾ ਦੇ, ਬਾਹਲੀ ਸਾਫ ਸੁਥਰੀ ਆ।
ਹਾਂ ਤੋਰ ਦੇ ਬਸ, ਮਾੜੀ ਤੋਰ ਕੇ ਦਿਖਾ ਦੇ ਇਹਨੂੰ। ਲੈ ਸੱਜਣਾ, ਥਣ ਥਣੌਟ ਵੀ ਇਹਨੂੰ ਮੁੱਠੀ ਦੀ ਚਵਾਈ ਵਾਲਾ ਲੱਗਿਆ ਤੇ ਲੱਗਿਆ ਵੀ ਚੰਗਾ, ਤੇ ਮੇਨ ਗੱਲ ਆ ਪਾਣੀ ਵੀ ਇੱਥੇ ਦੀਆਂ ਮੱਝਾਂ ਪੂਲ ਚ ਹੀ ਪੀਂਦੀਆਂ ਨੇ।
ਅੱਜ ਥੋੜੀ ਜੀ ਨਾ ਆਦੇ ਹੁਣ ਦੇਖ ਬਾਈ ਪਿੱਛੋਂ ਥੋੜੀ ਅੱਜ ਨਾ ਹੋ ਗਈ ਇਹ, ਮੰਨ ਕੇ ਲੇਟ ਕਰਕੇ।
ਆ ਹੁਣ ਦਿਖਾ ਦਰ ਓਏ।
ਹੁਣ ਦੇਖ ਪਿੱਛੋਂ
ਹਾਂ,
ਇਹ ਗਿੱਜੀਆਂ ਹੋਈਆਂ ਨੇ ਹਰਿਆਣੇ ਵਾਲੀਆਂ ਨੇ, ਪਤਾ ਵਿੱਚ ਪੈਰ ਧਰ ਲਏ। ਆਹ ਵੜ ਗਈ ਵਿੱਚ।
ਬਚ ਗਿਆ, ਬਚ ਗਿਆ, ਬਚ ਗਿਆ ਪੂਰੇ।
ਇਹ ਗਿੱਜੀਆਂ ਹੋਈਆਂ ਨੇ ਹਰਿਆਣੇ ਵਾਲੀਆਂ, ਪਾਣੀ 'ਚ ਵੜ।
ਹਾਂ ਓਏ, ਇਹਨੂੰ ਆਪਦੇ ਪਿੰਡ ਵਾਲਾ ਟੋਬਾ ਯਾਦ ਆ ਗਿਆ, ਜੋੜ ਯਾਦ ਆ ਗਿਆ ਇਹਦੇ ਸੱਜਣੋ, ਇਹਦੇ ਜੋੜ ਯਾਦ ਆ ਗਿਆ।
ਟੋਬਾ ਯਾਦ ਆ ਗਿਆ ਹਰਿਆਣੇ ਵਾਲਾ,
ਇੱਥੇ ਬੰਨ ਲਿਆ ਮੈਸਾਂ ਦੇ ਲਿਆ ਕੇ ਇਹਨਾਂ ਨੇ।
ਜੋੜ ਯਾਦ ਆ ਗਿਆ ਸੱਜਣਾ। ਦੇਖ ਸੱਜਣਾ, ਥੱਲੋਂ ਦੇਖ ਸੱਜਣਾ।
ਆ ਝੋਟੀ ਚੰਗੀ ਆ, ਦੰਦਾਂ 'ਚ ਹੈਗੀ ਆ ਚਾਰ ਦੰਦ।
ਹਾਂ ਵੀ ਯਾਰ ਮਾਣ ਤਾਂ ਵੀਰੇ ਜਿਹੜਾ ਮਰਜ਼ੀ ਜਾਨਵਰ ਆ, ਕੋਈ ਸਹੁੰ ਨਹੀਂ ਪਾਈ ਹੋਈ, ਮਾਣ ਤਾਂ ਜ਼ਰੂਰ ਕरें ਜਿਹੜਾ ਮਰਜ਼ੀ ਹੈ।
ਇਹ ਮਿਲੂ 1 ਲੱਖ ਤੇ ਹਾਂ, ਮਾਨਤਾਨ ਕਰ ਦਾਂਗੇ ਆਏ ਗਏ ਸੱਜਣ ਦਾ ਵੀ, ਜੇ ਕੋਈ ਸੱਜਣ ਫਾਰਮ ਤੇ ਆ ਕੇ ਜਾਇਜ਼ ਪੈਸੇ ਲਾਉਂਦਾ ਜਾਨਵਰ ਦੇ ਕੇ ਮੋੜਾਂਗੇ ਨਾ।
ਬਿਲਕੁਲ ਬਾਈ ਯਾਰ, ਆਪਾਂ ਕਦੇ ਮੋੜੇ ਹੀ ਨਹੀਂ। ਹੁਣ ਆਪਾਂ ਸਵੇਰ ਦੇ ਅੱਜ ਮੰਨ ਕੇ 8-9 ਜਾਨਵਰ ਸੇਲ ਕੀਤੇ ਆ।
ਨੰਬਰ ਬੋਲ ਦਿਓ ਜੀ।
9530801956।
ਲੈ ਸੱਜਣੋ, ਅੱਜ ਦੀ ਵੀਡੀਓ ਬਣਾਈ ਆ ਸਮਰਾ dairy farm ਪਿੰਡ ਲੋਹਾਖੇੜਾ, ਜਿੱਥੇ ਤੇ ਆਪਾਂ ਨੂੰ ਗਾਵਾਂ ਵੀ ਮਿਲਣਗੀਆਂ ਟੌਪ ਕੁਆਲਿਟੀ ਦੀਆਂ ਤੇ ਮੱਝਾਂ ਵੀ ਮਿਲਣਗੀਆਂ। ਜਿਹੜੇ ਵੀ ਸੱਜਣ ਨੇ ਇਹਨਾਂ ਚੋਂ ਕੋਈ ਵੀ ਜਾਨਵਰ ਪਸੰਦ ਆਉਂਦਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ।